ਸੜਕ ਤੇ ਜਾ ਰਹੀ ਕਾਰ ਅਤੇ ਟਰੈਕਟਰ ਦੀ ਆਹਮੋ ਸਾਹਮਣੇ ਸਿੱਧੀ ਟੱਕਰ ਦੇ ਵਿੱਚ ਕਾਰ ਦੇ ਪਰਖੱਚੇ ਉੱਡ ਗਏ ਤੇ ਤਸਵੀਰਾਂ ਸਾਫ਼ ਵੇਖੀਆਂ ਜਾ ਸਕਦੀਆਂ ਨੇ ਕਿ ਕਿਵੇਂ ਕਾਰ ਦਾ ਬੁਰਾ ਹਾਲ ਹੋ ਗਿਆ ਹੈ ਤੇ ਕਾਰ ਦੇ ਵਿੱਚ ਸਵਾਰ ਕਾਫੀ ਲੋਕਾਂ ਨੂੰ ਸੱਟਾਂ ਵੀ ਲੱਗੀਆਂ ਦੱਸੀਆਂ ਜਾ ਰਹੀਆਂ ਨੇ। ਮਾਮਲਾ ਮੁਕਤਸਰ ਸਾਹਿਬ ਦੇ ਕੋਟਕਪੂਰਾ ਮੁੱਖ ਮਾਰਗ ਤੇ ਪੈਂਦੇ ਪਿੰਡ ਵੜਿੰਗ ਦੇ ਟੋਲ ਪਲਾਜ਼ਾ ਦਾ ਹੈ, ਜਿੱਥੇ ਕਿ ਇਹ ਹਾਦਸਾ ਵਾਪਰਿਆ ਹੈ ਤੇ ਕਾਰ ਸਵਾਰ ਲੋਕਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਉੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਟਰੈਕਟਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ ਹੈ ਤੇ ਟਰੈਕਟਰ ਟਰਾਲੀ ਨੂੰ ਛੱਡ ਗਿਆ ਹੈ।
ਤਿੰਨ ਪੇਸ਼ੈਂਟਸ ਦਾਖਲ ਹੋਏ ਆ ਜੀ। ਇਹਨਾਂ ਚੋਂ ਇੱਕ ਪੇਸ਼ੈਂਟ ਕਾਫੀ ਸੀਰੀਅਸ ਹੈ, ਉਹਦੇ ਸਿਰ ਦੀ ਵੀ ਸੱਟ ਹੈ, ਬਾਂਹ ਦੇ ਵੀ ਸੱਟਾਂ ਕਾਫੀ ਜ਼ਿਆਦਾ ਹੈਗੀਆਂ, ਟੈਂਡਨ ਵਗੈਰਾ ਉਹਦੇ ਟੁੱਟੇ ਹੋਏ ਆ। ਬਾਕੀ ਦੋ ਪੇਸ਼ੈਂਟ ਸਟੇਬਲ ਹੈ। ਹਜੇ ਸੀਟੀ ਸਕੈਨ ਵਗੈਰਾ ਕਰਕੇ ਦੇਖਦੇ ਹਾਂ ਜੀ, ਫਿਰ ਪਤਾ ਚੱਲੇਗਾ।
ਇੱਕ ਬੱਚਾ ਕਿਹਾ ਜਾ ਰਿਹਾ, ਬੱਚੇ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਠੀਕ ਲੱਗ ਰਹੀ ਹੈ ਜੀ, ਬਾਕੀ ਟੈਸਟ ਹਜੇ ਸਾਰਿਆਂ ਦੇ ਰਹਿੰਦੇ ਆ।
ਮੇਰੇ ਰਿਸ਼ਤੇਦਾਰ ਸੀਗੇ ਜੀ ਅਤੇ ਐਕਸੀਡੈਂਟ ਹੋਇਆ ਅਤੇ ਇੱਧਰੋਂ ਜਾ ਰਹੇ ਸੀ।
ਕਿੱਥੋਂ ਜਾ ਰਹੇ ਸੀ, ਕਿੱਧਰ ਨੂੰ?
ਇਹ ਕਰਮ ਪੱਟੀ ਤੋਂ ਜਾ ਰਹੇ ਸੀਗੇ ਕੋਟਕਪੂਰੇ ਨੂੰ।
ਕਿੱਥੇ? ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਟੂਲ ਟੈਕਸ ਕੋਲੇ ਹੋਇਆ ਜੀ।
ਕਿੰਨੇ ਜਣੇ ਸੀ ਕੀ ਕਾਹਦੇ ਪਰ ਹੋਇਆ?
ਚਾਰ ਜਾਣੇ ਸੀਗੇ ਜੀ ਅਤੇ ਟਰਾਲੀ 'ਚ ਵੱਜਿਆ ਜੀ।
ਕਿਸ ਤਰ੍ਹਾਂ ਦੀ ਹਾਲਤ ਹੈ?
ਇਹ ਹਾਲਤ ਹੀ ਇਹਨੇ, ਇੱਕ ਤਾਂ ਮਰੀਜ਼ ਅੰਦਰ ਪਿਆ ਜੀ ਐਮਰਜੈਂਸੀ 'ਚ, ਦੋ ਬਾਹਰ।
ਮੁਕਤਸਰ ਕੰਨਿਓ ਗੱਡੀ ਕੋਟਕਪੂਰਾ ਰੋਡ ਵੱਲ ਨੂੰ ਜਾ ਰਹੀ ਸੀ ਅਤੇ ਕੋਟਕਪੂਰਾ ਰੋਡ ਤੋਂ ਮੁਕਤਸਰ ਵੱਲੋਂ ਇੱਕ ਟਰੈਕਟਰ ਆ ਰਿਹਾ ਸੀ। ਆਪਸੀ ਟੱਕਰ ਹੋਣ ਕਰਕੇ ਐਕਸੀਡੈਂਟ ਹੋਇਆ ਹੈ। ਸਾਨੂੰ ਜਦ ਇਤਲਾਹ ਮਿਲੀ, ਅਸੀਂ 2 ਮਿੰਟਾਂ 'ਚ ਪਹੁੰਚ ਕੇ ਦਵਾ ਦਵਾ ਐਕਸੀਡੈਂਟ ਨੂੰ ਡੀਲ ਕੀਤਾ, ਮਰੀਜ਼ ਨੂੰ ਚੱਕ ਕੇ ਜਲਦੀ ਤੋਂ ਜਲਦੀ ਹਸਪਤਾਲ ਦਾਖਲ ਕਰਵਾਇਆ ਗਿਆ।
ਇਹ ਗੱਡੀ ਕਿੱਥੋਂ ਆ ਰਹੀ ਸੀ, ਕਿੱਥੇ ਜਾ ਰਹੀ ਸੀ, ਕੁਝ ਪਤਾ ਲੱਗਿਆ?
ਇਹ ਕਰਮਪੱਟੀ ਤੋਂ ਆ ਰਹੇ ਸੀ ਤੇ ਕੋਟਕਪੂਰੇ ਵੱਲ ਨੂੰ ਜਾ ਰਹੇ ਸੀ।
ਤੇ ਟਰਾਲਾ ਜਿਹੜਾ ਦੱਸਿਆ ਜਾ ਰਿਹਾ, ਉਹ ਕਿੱਥੋਂ ਦੇ ਆ ਰਹੇ ਸੀ?
ਟਰਾਲੇ ਦੇ ਮਾਲਕ ਜਿਹੜੇ ਆ ਡਰਾਈਵਰ, ਉਹ ਭੱਜ ਗਏ ਆ ਜੀ ਸਾਡੇ ਆਉਣ ਤੱਕ।
Jagbani ਟੀਵੀ ਲਈ AH ਟੁੱਡੇ ਦੀ ਰਿਪੋਰਟ।